ਸਿੱਖ ਕੌਮ ਨੂੰ ਰਾਇਲ ਐਂਡ ਮਾਰਸ਼ਲ ਮੰਨਿਆ ਜਾ ਰਿਹਾ ਹੈ। ਕਿਸੇ ਵੀ ਮੁਲਕ ਦੇ ਵਿੱਚ ਜਾਈਏ, ਪੱਗ ਵਾਲੇ ਆਦਮੀ ਦਾ ਸਤਿਕਾਰ ਕਰਦੇ ਹੈ ਔਰ ਸਿੱਖ ਧਰਮ ਨੂੰ ਬਹੁਤ ਮਹਾਨ ਮੰਨਿਆ ਜਾਂਦਾ ਹੈ। ਅੱਜ ਤੱਕ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਕੋਈ ਟੀਕਾ ਟਿੱਪਣੀ ਨਹੀਂ ਹੋਈ, ਪਰ ਆਹ ਇੱਕ ਮਹੀਨੇ ਦੇ ਅੰਦਰ ਅੰਦਰ ਦੋ ਘਟਨਾਵਾਂ ਨੇ ਜਿਹੜਾ ਹੈਗਾ ਸਿੱਖ ਕੌਮ ਦਾ ਸਿਰ ਨੀਵਾਂ ਕੀਤਾ। ਇਹਦੇ ਵਿੱਚ ਸਾਡੇ ਜਿਹੜੇ ਸਿੱਖ ਧਰਮ ਦੇ ਆਗੂ ਹੈ, ਉਹਨਾਂ ਦਾ ਵੀ ਯੋਗਦਾਨ ਹੈ ਕਿ ਜਿਹੜੀ ਸਾਡੀ ਸਿੱਖੀ ਦੀ ਦੁਰਦਸ਼ਾ ਹੋ ਰਹੀ ਹੈ। ਪਹਿਲੀ ਸੀਗੀ ਸਰਬਜੀਤ ਕੌਰ, ਜੋ ਇੱਕ ਜਥੇ ਦੇ ਨਾਲ ਗਈ ਔਰ ਪਾਕਿਸਤਾਨ ਦੇ ਵਿੱਚ ਉਹਨੇ ਨਿਕਾਹ ਕਰਵਾਇਆ। ਗੜਗੱਜ ਸਾਹਿਬ ਵੀ ਨਾਲ ਸੀਗੇ, ਪਰ ਆਪਾਂ ਇਹ ਨਹੀਂ ਮੰਨਦੇ ਵੀ ਜਥੇਦਾਰ ਦਾ ਕਸੂਰ ਹੈ, ਲੇਕਿਨ ਸਿੱਖ ਜਿਹੜੇ ਸਾਡੇ ਜਾਂਦੇ ਨੇ, ਬਾਹਰ ਜਾਂਦੇ ਨੇ, ਜਥੇ ਜਾਂਦੇ ਨੇ, ਉਹ ਪਰਪੱਕ ਔਰ ਜਿਨ੍ਹਾਂ ਦਾ ਧਰਮ ਦੇ ਉੱਤੇ ਸ਼ਰਧਾ ਹੁੰਦੀ ਹੈ, ਭਾਵਨਾ ਹੁੰਦੀ ਹੈ, ਉਹ ਵਿਅਕਤੀ ਹੈ ਜਿਹੜੇ ਸਾਡੇ ਪਾਕਿਸਤਾਨ ਆ ਜਿਹੜੇ ਜਾਂਦੇ ਆ। ਇਹਨਾਂ ਨੇ ਕਿਵੇਂ ਬੀਬੀ ਨੂੰ ਨਾਲ ਲੈ ਕੇ ਗਏ, ਕਿਸ ਤਰ੍ਹਾਂ ਉਹਦੀਆਂ ਗੱਲਾਂ ਬਾਤਾਂ ਹੋਈਆਂ, ਤਾਂ ਜਿੱਥੇ ਜਾ ਕੇ ਕਿ ਉਹਨੇ ਚਲੋ ਪਾਕਿਸਤਾਨ ਦੇ ਵਿੱਚ ਰਹਿ ਜਾਣਾ ਹੋਰ ਗੱਲ ਹੈ, ਇੱਕ ਧਰਮ ਹੀ ਤਬਦੀਲ ਕਰ ਲਿਆ ਉੱਥੇ ਜਾ ਕੇ। ਕਿੱਡੀ ਵੱਡੀ ਜਿਹੜੀ ਠੇਸ ਪਹੁੰਚੀ ਹੈ ਸਿੱਖ ਧਰਮ ਦੇ ਵਿੱਚ। ਉੱਥੋਂ ਦਾ ਉਸ ਕੋਰਟ ਦਾ ਐਡਵੋਕੇਟ ਕਹਿ ਰਿਹਾ, ਕਹਿੰਦਾ ਮੈਨੂੰ ਸਭ ਤੋਂ ਵੱਡੀ ਖੁਸ਼ੀ ਇਹ ਨਹੀਂ ਹੋਈ ਕਿ ਸਾਬੂਦੀਨ ਜਾਂ ਉਹ ਕੀ ਨਸੂਰ ਹੈਗਾ ਬੰਦਾ ਨਸੂਨ, ਉਹਦਾ ਵਿਆਹ ਹੋਇਆ। ਸਭ ਤੋਂ ਕਹਿੰਦਾ ਮੈਨੂੰ ਵੱਡੀ ਖੁਸ਼ੀ ਇਹ ਹੋਈ ਕਿ ਸਰਬਜੀਤ ਕੌਰ ਨੇ ਧਰਮ ਪਰਿਵਰਤਨ ਕੀਤਾ, ਵੀ ਸਾਡੀ ਜਿਹੜੀ ਹੈਗੀ ਹੈ ਮੁਸਲਮ ਦੇ ਵਿੱਚ ਜਿਹੜੀ ਹੈਗਾ ਵਾਧਾ ਹੋਇਆ। ਦੇਖੋ, ਇਸ ਚੀਜ਼ ਨੂੰ ਉਹਨੇ ਖੁਸ਼ੀ ਮਨਾਈ, ਇੱਕ ਪੜ੍ਹਿਆ ਲਿਖਿਆ ਡਿਗਰੀ ਵਾਲਾ ਬੰਦਾ। ਤੇ ਦੂਜਾ ਜਲੰਧਰ ਦੇ ਵਿੱਚ ਇੱਕ ਗ੍ਰੰਥੀ ਹੈ ਉਹ, ਔਰ ਪੰਜਾਹ ਪਲੱਸ ਉਹਦੀ ਉਮਰ ਹੈ, ਦਾੜ੍ਹਾ ਰੱਖਿਆ, ਦਮਾਲਾ ਪਾਇਆ, ਸਜਿਆ, ਤਾਂ ਉਸਨੇ ਇੱਕ ਤੇਰਾਂ ਸਾਲ ਦੀ ਲੜਕੀ ਨਾਲ ਰੇਪ ਕਰ ਦਿੱਤਾ, ਜਿਹੜੇ ਕਿ ਉਹਦੇ ਬੱਚਿਆਂ ਦੇ ਨਾਲ, ਉਹਦੀ ਲੜਕੀਆਂ ਦੋ, ਉਹਨਾਂ ਨਾਲ ਉਹ ਖੇਡਦੀ ਸੀ। ਤੇ ਉਹ ਘਰ ਦੇ ਵਿੱਚ ਗਈ ਤਾਂ ਪੁੱਛਿਆ ਵੀ ਅੰਕਲ, ਲੜਕੀਆਂ ਦਾ ਨਾਂ ਲਿਆ, ਕਿੱਥੇ ਹੈ? ਉਹਨੇ ਅੰਦਰ ਬੁਲਾਇਆ ਤੇ ਉਹ ਜਿਹੜੀਆਂ ਦੋ ਉਹਦੀਆਂ ਲੜਕੀਆਂ ਸੀ ਤੇ ਉਹਦੇ ਘਰ ਵਾਲੇ ਸੀ, ਉਹ ਅਨੰਦਪੁਰ ਸਾਹਿਬ ਗਏ ਹੋਏ ਸੀ। ਤਾਂ ਉਹ ਦੱਸਦੇ ਹੈ ਕਿ ਵੀ ਉਹਦੀ ਦਾਰੂ ਵੀ ਪੀਤੀ ਹੋਈ ਸੀ। ਹੁਣ ਅਸੀਂ ਕਿੰਨਾ ਕੁ ਚਿਰ ਇਹਨਾਂ ਚੀਜ਼ਾਂ ਤੇ ਵਿਸ਼ਵਾਸ ਕਰਾਂਗੇ ਕਿ ਦਾੜ੍ਹੀ ਕੇਸ ਰੱਖੇ ਵਾਲਾ ਹੀ ਸਿੱਖ ਹੈ? ਸਿੱਖ ਦਾ ਮਤਲਬ ਇਹ ਹੈ ਜਿਹਨੇ ਸਿੱਖ ਲਿਆ, ਉਹ ਤਾਂ ਸਾਡੀ ਇੱਕ ਰਹਿਤ ਮਰਯਾਦਾ ਹੈ। ਤੇ ਕੀ ਹੁਣ ਇਹਨਾਂ ਬੰਦਿਆਂ ਨੂੰ ਸਜ਼ਾ ਕੀ ਮਿਲਣੀ ਚਾਹੀਦੀ ਹੈ? ਦੇਖੋ, ਜਿਹੜੀਆਂ ਸਾਡੀਆਂ ਕੋਰਟ ਹੈ, ਮਾਨਯੋਗ ਅਦਾਲਤਾਂ ਨੇ, ਉਹਦਾ ਸਮਾਂ ਵੱਧ ਟਰਾਇਲ ਚੱਲਦਾ ਹੈ, ਤਾਂ ਜੋ ਉਹਦੇ ਚ ਐਵੀਡੈਂਸ ਹੁੰਦੀ ਹੈ, ਗਵਾਹੀਆਂ ਹੁੰਦੀਆਂ, ਉਹਦੇ ਹਿਸਾਬ ਨਾਲ ਸਜ਼ਾ ਮਿਲਦੀ ਹੈ। ਤੇ ਇੱਕ ਜਿਹੜਾ ਸਾਡਾ ਸਾਡੇ ਪੈਰੋਕਾਰ ਹੈ, ਉਹ ਉਹ ਕੀ ਸਜ਼ਾ ਦਿੰਦੇ? ਇਹੋ ਜਿਹੇ ਬੰਦਿਆਂ ਨੂੰ ਨਾਲ ਦੀ ਨਾਲ ਜਿਹੜਾ ਹੈਗਾ ਫਾਹੇ ਲਾਇਆ ਜਾਣਾ ਚਾਹੀਦਾ, ਤਾਂ ਜੋ ਅੱਗੇ ਤੋਂ ਕੋਈ ਇਹੋ ਜਿਹਾ ਬੰਦਾ ਗਲਤੀ ਨਾ ਕਰੇ। ਹਾਂ, ਗਲਤੀ ਇਨਸਾਨ ਗਲਤੀ ਦਾ ਪੁਤਲਾ ਹੈ, ਪਰ ਇੱਕ ਉਹਦਾ ਧਰਮ ਦਾ ਆਗੂ ਬਣ ਕੇ ਇਹ ਗਲਤੀਆਂ ਕਰਦਾ ਹੈ ਤੇ ਫਿਰ ਉਹ ਕਿਤੇ ਵੀ ਬਖਸ਼ਣ ਯੋਗ ਨਹੀਂ ਹੁੰਦਾ, ਕਿਉਂਕਿ ਉਹਦਾ ਸਾਬਤ ਸੂਰਤ ਹੈ, ਦਾੜ੍ਹੀ ਕੇਸ ਰੱਖੇ ਹੋਏ ਹੈ, ਦਮਾਲਾ ਬੰਨ੍ਹਦਾ ਹੈ, ਅੰਮ੍ਰਿਤ ਛਕਿਆ ਹੋਇਆ ਹੈ, ਇਹੋ ਜਿਹੇ ਕੰਮ ਕਰਦਾ ਤੇ ਫਿਰ ਭਾਈ ਉੱਥੇ ਸਾਰੀ ਸਿੱਖ ਕੌਮ ਦਾ ਦੀ ਬਦਨਾਮੀ ਹੁੰਦੀ ਹੈ ਤੇ ਇਹੋ ਜਿਹੇ ਬੰਦੇ ਬਖਸ਼ਣੇ ਨਹੀਂ ਚਾਹੀਦੇ। ਉਹ ਦੱਸਦੇ ਆ ਉਹਦੇ ਤੇ ਇਕੱਠਾ ਤੇਲ ਕਰ ਲਿਆ ਸੀ, ਕਹਿੰਦੇ ਸਾੜਨ ਦੀ ਕੋਸ਼ਿਸ਼ ਕਰਦੇ ਸੀ ਉਹਨੂੰ। ਪੂਲੇ ਨਿਹੰਗ ਵਾਲੀ ਹੋਣੀ ਸੀ, ਵਧੀਆ ਸੀ। ਜਿੰਨਾ ਚਿਰ ਸਾਡੀ ਸ਼੍ਰੋਮਣੀ ਕਮੇਟੀ ਔਰ ਸਿੱਖ ਰਹਿਤ ਮਰਯਾਦਾ ਦੇ ਵਿੱਚ ਨਹੀਂ ਆਉਂਦੀ ਤੇ ਇਹਨਾਂ ਰਾਜਨੀਤਿਕ ਆਗੂਆਂ ਦੇ ਵਿੱਚੋਂ ਨਹੀਂ ਨਿਕਲਦੀ, ਓਨਾ ਚਿਰ ਸਾਡੇ ਪੰਜਾਬ ਦਾ ਗੁਰੂ ਨਾਨਕ ਪਾਤਸ਼ਾਹ ਦੀ ਬਖਸ਼ੀ ਹੋਈ ਸਿੱਖੀ ਦਾ ਭਾਈ ਕਦੇ ਭਲਾ ਨਹੀਂ ਹੋਣਾ, ਕਿਉਂਕਿ ਰਾਜਨੀਤਿਕ ਲੋਕ ਨਹੀਂ ਕਦੇ ਵੀ ਚਾਹੁੰਦੇ ਹੁੰਦੇ ਕਿ ਸ਼ਾਂਤੀ ਰਹੇ। ਤੇ ਜਿਹੜੀ ਸਾਡੀ ਗੁਰਬਾਣੀ ਹੈ ਉਹ ਇੱਕ ਸ਼ਾਂਤੀ ਦਾ ਪ੍ਰਤੀਕ ਹੈ, ਪੁੰਜ ਹੈ, ਸਾਨੂੰ ਬਹੁਤ ਕੁਝ ਸਿਖਾਉਂਦੀ ਹੈ। ਇਸ ਕਰਕੇ ਜਿਹੜੀਆਂ ਦੋ ਘਟਨਾਵਾਂ ਪੰਜਾਬ ਦੇ ਵਿੱਚ ਵਾਪਰੀਆਂ ਤੇ ਜਿਨ੍ਹਾਂ ਨੂੰ ਅਸੀਂ ਗੁਰੂਆਂ ਪੀਰਾਂ ਦੀ ਧਰਤੀ ਕਹਿੰਦੇ ਆ, ਤੇ ਇੱਥੇ ਕੋਈ ਵੀ ਦਮਾਲੇ ਵਾਲਾ ਸਿੰਘ, ਚੋਲੇ ਵਾਲਾ ਸਿੰਘ ਜਾਂ ਕੋਈ ਹੋਰ ਉੱਚੀ ਆਵਾਜ਼ ਦੇ ਵਿੱਚ ਬੋਲਿਆ ਨਹੀਂ ਵੀ ਇਹ ਗੱਲ ਭਾਈ ਗਲਤ ਹੋਈ ਹੈ। ਤੇ ਅਸੀਂ ਕਿਹੜੀ ਰਾਹ ਤੁਰੇ ਹੋਏ ਆ? ਤੇ ਜੇ ਇਸ ਤਰ੍ਹਾਂ ਸਾਡੇ ਜਿਹੜਾ ਹੈਗਾ ਨਸਲ ਕੁਸ਼ੀ ਹੋਈ ਹੋਣ ਲੱਗ ਗਈ, ਜੇ ਰੇਪ ਹੋਣ ਲੱਗ ਗਏ, ਬਲਾਤਕਾਰ ਹੋਣ ਲੱਗ ਗਏ, ਕੌਣ ਵਿਸ਼ਵਾਸ ਕਰੂਗਾ ਕਿਸੇ ਤੇ? ਕੌਣ ਤੁਹਾਡੇ ਗੈਰ ਹਾਜ਼ਰੀ ਦੇ ਵਿੱਚ ਆਪਦੇ ਪਰਿਵਾਰ ਨੂੰ ਛੱਡ ਕੇ ਜਾਊਗਾ ਵੀ ਭਾਈ ਪਾਠ ਚੱਲ ਰਿਹਾ ਘਰੇ? ਕੋਈ ਵਿਸ਼ਵਾਸ ਬਣੂਗਾ? ਨਹੀਂ ਬਣਦਾ। ਤੇ ਦੂਸਰਾ, ਧਰਮ ਤਬਦੀਲ ਹੋਣ ਲੱਗ ਗਏ। ਇੱਕ ਤਾਂ ਆ ਕੇ ਕਰਦੇ ਆ, ਅਸੀਂ ਇੱਕ ਜਾ ਕੇ ਕਰਦੇ ਹਾਂ ਉੱਥੇ।
ਇੱਕ ਅਸੀਂ ਜਾ ਕੇ ਦੂਸਰੇ ਮੁਸਲਿਮ ਕੰਟਰੀ ਦੇ ਵਿੱਚ ਜਾ ਕੇ ਜਿਹੜਾ ਹੈਗਾ ਧਰਮ ਤਬਦੀਲ ਕੀਤਾ ਤੇ ਗੁਰੂ ਸਾਹਿਬ ਦੇ ਬੱਚਿਆਂ ਨੇ, ਦੇਖ ਲਓ, ਛੋਟੇ ਛੋਟਿਆਂ ਨੇ ਧਰਮ ਨੂੰ ਠੇਸ ਨਹੀਂ ਪਹੁੰਚਾਈ ਸੀ ਤੇ ਆਪਣੀਆਂ ਜਾਨਾਂ ਦੇ ਦਿੱਤੀਆਂ ਸੀ, ਕਿਉਂਕਿ ਅਸੀਂ ਸਿੱਖੀ ਦੇ ਵਿੱਚ ਪਰਪੱਕ ਨਹੀਂ। ਸਾਡੇ ਜਿਹੜੇ ਆਗੂ ਹੈ ਉਹ ਸਾਨੂੰ ਸਹੀ ਸੇਧ ਨਹੀਂ ਦੇ ਰਹੇ। ਇਹ ਸਿਰਫ ਜਿਹੜੇ ਹੈਗੀਆਂ ਇੱਕ ਜਿਹੜੀਆਂ ਗੋਲਕਾਂ ਲਾ ਰੱਖੀਆਂ ਨੇ, ਇੱਕ ਕਮਾਈ ਦਾ ਸਭ ਤੋਂ ਵੱਡਾ ਸਾਧਨ ਹੈ, ਮਤਲਬ ਇਸ ਭੇਖ ਦੇ ਵਿੱਚ। ਹੁਣ ਆਹ ਜਿਹੜੀਆਂ ਦੋ ਘਟਨਾਵਾਂ ਪੰਜਾਬ ਦੇ ਵਿੱਚ ਵਾਪਰੀਆਂ ਇੱਕ ਮਹੀਨੇ ਦੇ ਅੰਦਰ ਅੰਦਰ, ਤੇ ਬੁੱਧੀਜੀਵੀ ਮੇਰੀ ਉਹਨਾਂ ਬੁੱਧੀਜੀਵੀ ਵੀਰਾਂ ਨੂੰ ਬੇਨਤੀ ਹੈ ਵੀ ਜਿਹੜੇ ਸਿੱਖ ਧਰਮ ਨੂੰ ਮੰਨਦੇ ਹੈ, ਅਸਲ ਵਿੱਚ ਮੰਨਦੇ ਹੈ ਔਰ ਪੜ੍ਹਦੇ ਹੈ, ਸੁਣਦੇ ਹੈ, ਲਿਖਦੇ ਹੈ, ਉਹ ਇਹ ਤੇ ਮੰਤਨ ਕਰਨ, ਸੋਚਣ ਵੀ ਯਾਰ ਅਸੀਂ ਸਾਡੀ ਸਿੱਖੀ, ਸਾਡਾ ਵਿਰਸਾ, ਸਾਡੀ ਵਿਰਾਸਤ ਕਿੱਧਰ ਨੂੰ ਜਾ ਰਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।